ਜਿੰਨੇ ਭਰਾ ਵੀ ਜਿਹੜੇ ਵੀ ਧਰਮ ਤੋਂ ਜੁੜੇ ਆ, ਸਾਰਿਆਂ ਦਾ ਸਤਿਕਾਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਜਿਹੜੀ ਸਰਕਾਰ ਹੈ ਮੌਕੇ ਦੀ, ਪੱਤਰਕਾਰਾਂ ਤੇ ਝੂਠੇ ਪਰਚੇ ਕਰ ਰਹੀ ਹੈ। ਤੁਸੀਂ ਕੱਲ੍ਹ ਦੀਆਂ ਵੀਡੀਓ ਦੇਖੀਆਂ ਹੋਣਗੀਆਂ ਸਾਰਿਆਂ ਨੇ। ਸੋ ਬਹੁਤ ਉਮੀਦਾਂ ਸੀ ਇਸ ਸਰਕਾਰ ਤੋਂ ਲੋਕਾਂ ਨੂੰ, ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਗੱਪ ਹੀ ਨਿਕਲੇ ਸਾਰੇ। ਲਈ ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਸ਼ੇਅਰ ਕਰਿਓ ਇਹਨੂੰ, ਪਹੁੰਚਾਇਓ ਹਰ ਇੱਕ ਬੰਦਿਆਂ ਤੱਕ। ਤੇ ਮੈਂ ਇੱਥੇ ਇੱਕ ਗੱਲ ਹੋਰ ਵੀ ਦੱਸ ਦੇਣਾ ਚਾਹੁੰਦਾ, ਜਿਹੜੇ ਊਂ ਲੋਕ ਸੀ ਹੋਰ ਪਾਰਟੀ ਨਾਲ ਜੁੜੇ ਉਹ ਤਾਂ ਜੁੜੇ, ਜਿਹੜੇ ਲੋਕ ਆਮ ਪਾਰਟੀ ਦੇ ਵਰਕਰ ਸੀ, ਵਰਕਰਾਂ ਨਾਲ ਵੀ ਬਹੁਤ ਧੱਕਾ ਹੋਇਆ। ਉਹਨਾਂ ਨੂੰ ਵੀ ਵਿਚਾਰਿਆਂ ਦੀ ਕੋਈ ਪੁੱਛ ਦੱਸ ਨਹੀਂ, ਬਹੁਤ ਉਹਨਾਂ ਨੇ ਮਿਹਨਤ ਕੀਤੀ ਜਿੰਨੀ ਵੀ ਕਹਿ ਦਿਓ, ਉਹਨਾਂ ਨੂੰ ਵੀ ਕੋਈ ਤੁਹਾਨੂੰ ਪਤਾ ਹੀ ਹੈ, ਹਨਾ। ਲੈ ਸ਼ੇਅਰ ਕਰੀ ਚੱਲਿਓ, ਕਮੈਂਟ ਕਰੀ ਚੱਲਿਓ, ਸ਼ੇਅਰ ਵੱਧ ਤੋਂ ਵੱਧ ਕਰਿਓ। ਹੋ ਇਨਕਲਾਬ ਦਾ ਲਾ ਕੇ ਲਾ ਨਾਰਾ, ਇਨਕਲਾਬ ਦਾ ਲਾ ਕੇ ਨਾਰਾ, ਲੁੱਟ ਲਿਆ ਪੰਜਾਬ ਤੂੰ ਸਾਰਾ। ਵੇ ਇਨਕਲਾਬ ਦਾ ਲਾ ਕੇ ਨਾਰਾ, ਲੁੱਟ ਲਿਆ ਪੰਜਾਬ ਤੂੰ ਸਾਰਾ। ਦੇਸ਼ ਹਵਾਲੇ ਕੀਤਾ ਤੇਰੇ ਗੱਪ ਬਥੇਰੇ ਮਾਰੇ, ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ। ਹੋ ਬਾਦਲ ਕਿਆਂ ਨੂੰ ਨਿੰਦੀ ਜਾਵੇਂ, ਸਾਰਾ ਦਿਨ ਹੀ ਰਿੰਗੀ ਜਾਵੇਂ। ਤੂੰ ਬਾਦਲ ਕਿਆਂ ਨੂੰ ਨਿੰਦੀ ਜਾਵੇਂ, ਸਾਰਾ ਦਿਨ ਹੀ ਰਿੰਗੀ ਜਾਵੇਂ। ਨਿਕਲੀ ਜਾਂਦਾ ਮਾਲ ਚੋਰੀ ਦਾ, ਰੋਣ ਟਰਾਲੀਆਂ ਵਾਲੇ। ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ। ਹੋ ਤੜਕੇ ਪਊਆ ਦੁਪਹਿਰੇ ਅਧੀਆ, ਕੰਮ ਨੀ ਕੀਤਾ ਬਾਹਲਾ ਵਧੀਆ। ਤੜਕੇ ਪਊਆ ਦੁਪਹਿਰੇ ਅਧੀਆ, ਕੰਮ ਨੀ ਕੀਤਾ ਬਾਹਲਾ ਵਧੀਆ। ਜੇ ਕੋਈ ਇੱਥੇ ਸੱਚ ਬੋਲਦਾ, ਜੇ ਕੋਈ ਇੱਥੇ ਸੱਚ ਬੋਲਦਾ, ਚੱਕ ਕੇ ਅੰਦਰ ਮਾਰੇ। ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ, ਤੂੰ ਜਿੱਤਦਾ ਨਹੀਂ ਦੁਬਾਰੇ। ਵੇ ਮਾਸਟਰ ਦਿਆ ਮੁੰਡਿਆ। ਸੋ ਮੁੱਖ ਮੰਤਰੀ ਸਾਹਿਬ, ਜਿਵੇਂ ਪੱਤਰਕਾਰਾਂ ਨੇ ਕਈਆਂ ਨੇ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਸਾਹਿਬ ਬਾਹਰ ਨੇ, ਮਿੰਟੂ ਗੁਰੂਸਰੀਆ, ਮਨਜਿੰਦਰਜੀਤ ਸਿੱਧੂ ਮੁੰਡਾ ਜਿਹੜਾ, ਹੋਰ ਵੀ ਕਈ ਸੀਗੇ, ਮਾਨਕ ਗੋਇਲ, ਉਹਨਾਂ ਨੇ ਇਹੀ ਪੁੱਛਿਆ ਸੀਗਾ ਵੀ ਮਾਨ ਸਾਹਿਬ ਆਪ ਹੀ ਕਹਿੰਦੇ ਹੁੰਦੇ ਸੀ ਕਿ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਹੁਣ ਜਦੋਂ ਲੋਕ ਕਰਨ ਲੱਗ ਗਏ ਫਿਰ ਅਗੇ ਜੀ ਸਾਨੂੰ ਤਾਂ ਨਾ ਕਰੋ, ਹੋਰ ਨੂੰ ਕਰੀ ਚੱਲੋ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਵੀ ਭਾਸ਼ਣ ਹੁੰਦਾ, ਉਹ ਲੀਡਰਾਂ ਨੂੰ ਦੂਜਿਆਂ ਨੂੰ ਨਿੰਦਦੇ ਆ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ।
ਪਰ ਲੋਕ ਇਹ ਕਹਿਣ ਲੱਗੇ ਜਿਵੇਂ ਵੀ ਪਹਿਲਾਂ ਵਾਲੇ ਚੰਗੇ ਸੀ। ਜਿਵੇਂ ਕਿਸੇ ਪਿੰਡ 'ਚ ਇੱਕ ਬੁੜਾ ਸੀਗਾ, ਕਹਿੰਦੇ ਉਹਦੇ ਤਿੰਨ ਮੁੰਡੇ ਸੀ। ਉਹ ਬਹੁਤ ਮਾੜਾ ਸੀ ਬੁੜਾ, ਉਹਨੂੰ ਪਿੰਡ ਸਾਰਾ ਗਾਲਾਂ ਦਿੰਦਾ ਸੀ, ਕਿਸੇ ਦੀ ਉਹ ਇੱਜ਼ਤ ਨਹੀਂ ਕਰਦਾ ਸੀ। ਤਾਂ ਬੁੜਾ ਜਿੱਦੇ ਮਰਿਆ, ਤਿੰਨੇ ਮੁੰਡੇ ਉਹਨੇ ਆਪਦੇ ਸਿਰਹਾਣੇ ਬਹਾ ਲਏ। ਉਹ ਉਹਨਾਂ ਨੂੰ ਕਹਿੰਦਾ ਵੀ ਪੁੱਤ, ਤੁਸੀਂ ਇਹੋ ਜਿਹਾ ਕੰਮ ਕਰਿਓ ਕਿ ਲੋਕ ਮੈਨੂੰ ਚੰਗਾ ਆਖਣ। ਉਹਨਾਂ ਨੇ ਉਹੀ ਗੱਲ ਆਪਦੇ ਪਿਓ ਦੀ ਪੱਲੇ ਬੰਨ੍ਹ ਲਈ। ਉਹ ਜਮਾਂ ਜਿਹੜੇ ਗਿਰੇ ਤੋਂ ਗਿਰੇ ਕੰਮ ਉਹ ਮੁੰਡੇ ਕਰਿਆ ਕਰਨ, ਉਹ ਲੋਕ ਦੇਖ ਕੇ ਆਖਿਆ ਕਰਨ, ਯਾਰ ਇਹਨਾਂ ਨਾਲੋਂ ਤਾਂ ਇਹਦਾ ਪਿਓ ਹੀ ਚੰਗਾ ਸੀ। ਉਹ ਗੱਲ ਮਾਨ ਸਾਹਿਬ ਨੇ ਕਹਾ ਤੀ, ਪਹਿਲਾਂ ਵਾਲਿਆਂ ਨੂੰ ਲੋਕ ਚੰਗਾ ਕਹਿਣ ਲੱਗ ਗਏ। ਬਦਲਾਅ ਦੀ ਐਸੀ ਫੂਕ ਨਿਕਲੀ, ਤੁਸੀਂ ਦੇਖਿਆ ਹੀ ਆ। ਚਾਰ ਸਾਲ ਮਾਨ ਸਾਹਿਬ ਨੇ ਗੱਲਾਂ 'ਚ ਹੀ ਲੰਘਾਤੇ, ਡੱਕਾ ਨਹੀਂ ਕਰਿਆ। ਚਾਹੇ ਮੈਨੂੰ ਹੋ ਸਕਦਾ ਮੇਰੇ ਨਾਲ ਆਮ ਪਾਰਟੀ ਦੇ ਭਰਾ ਜੁੜੇ ਹੋਣ, ਮੈਂ ਤੁਹਾਡਾ ਸਤਿਕਾਰ ਕਰਦਾ ਬਾਈ ਆਪਣਾ ਇਨਸਾਨੀ ਤੌਰ ਤੇ, ਪਰ ਕਰਿਆ ਕੁਛ ਨਹੀਂ। ਵੀਡੀਓ ਸ਼ੇਅਰ ਕਰਿਓ। ਥੋੜ੍ਹੀ ਜਿਹੀ ਠੰਡ ਹੈ ਭਰਾਵੋ, ਬਹੁਤ ਜ਼ਿਆਦਾ ਠੰਡ ਹੈ, ਤਾਂ ਜ਼ਬਾਨ ਵੀ ਜਿਵੇਂ ਕਹਿੰਦੇ ਹੁੰਦੇ ਆ ਦੰਦ ਕੜਿੱਕਾ ਵੱਜੀ ਜਾਂਦਾ। ਤੇ ਵੀਡੀਓ ਸ਼ੇਅਰ ਕਰਿਓ, ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। ਜਿੰਨੇ ਵੀ ਭੈਣ ਭਰਾ ਜੁੜੇ ਹੋ, ਆਪਣਾ ਵਿਚਾਰ ਜ਼ਰੂਰ ਦਿਓ। ਤਰਕ ਨਾਲ ਵਿਚਾਰ ਆਪਣਾ ਕੋਈ ਕਮੈਂਟ ਕਰਦਾ ਤਾਂ ਮੈਂ ਉਹਦਾ ਜਵਾਬ ਦਿੰਦਾ। ਜਿਹੜਾ ਕੋਈ ਐਵੇਂ ਮਾਰੀ ਜਾਂਦਾ, ਗਾਲ ਕੱਢਤੀ, ਉਹ ਕੱਢਤੀ, ਉਹਨਾਂ ਦਾ ਆਪਣੇ ਕੋਲੇ ਕੋਈ ਜਵਾਬ ਨਹੀਂ। ਵੀਡੀਓ ਨੂੰ ਲਾਇਕ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰਿਓ। ਤੇ ਮੈਂ ਮਾਨ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਕਿ ਸਾਰਾ ਪੰਜਾਬ ਉਹ ਪੱਤਰਕਾਰਾਂ ਦੇ ਹੱਕ 'ਚ ਖੜ੍ਹ ਗਿਆ। ਕੀ ਫਾਇਦਾ ਹੋਇਆ? ਚਾਰੇ ਪਾਸੇ ਥੂ ਥੂ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ ਬਾਈ।